ਬੋਸ ਸਾਰੀਤਾ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਹਾਜ਼ਰ ਹਾਂ ਜਸ਼ਮੀਤ ਪਾਟਿਆ ਜੀ ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ ਨੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ アドਵਾਈਜ਼ਰ ਨੇ ਕੈਨੇਡਾ ਤੋਂ ਕਈ ਹੈਰਾਨੀਜਨਕ ਖਬਰਾਂ ਆਉਂਦੀਆਂ ਨੇ ਔਰ ਸਾਡੇ ਵਿਦਿਆਰਥੀ ਅਗਰ ਉਹਨਾਂ ਤੇ ਅਮਲ ਕਰਨ ਤੇ ਤੁਹਾਨੂੰ ਬਹੁਤ ਵੱਡਾ ਫਾਇਦਾ ਹੋ ਸਕਦਾ ਤੁਸੀਂ ਲਾਈਵ ਕਾਲ ਕਰ ਸਕਦੇ ਹੋ ਜਸ਼ਮੀਤ ਜੀ ਦੀ ਟੀਮ ਇਸੇ ਵਕਤ ਤੁਹਾਡੀ ਲਾਈਵ ਕਾਲ ਦਾ ਜਵਾਬ ਦੇਗੀ ਔਰ ਤੁਸੀਂ ਜਸ਼ਮੀਤ ਜੀ ਨੂੰ ਮਿਲਣ ਲਈ ਵੀ ਅਪਾਇੰਟਮੈਂਟ ਬਣਾ ਸਕਦੇ ਹੋ ਅੱਜ ਵਿਸ਼ਾ ਇਹ ਹੈ ਕਿ ਬਹੁਤ ਸਾਰੇ ਅਜਿਹੇ ਲੋਕ ਜਿਹੜੇ ਆਪਣੇ ਸਪਾਊਸ ਦੀ ਫਾਈਲ ਕੈਨੇਡਾ 'ਚ ਬੈਠ ਕੇ ਅਪਲਾਈ ਕਰਦੇ ਨੇ ਤੇ ਉਹਨਾਂ ਦਾ ਸਪਾਊਸ ਇੰਡੀਆ ਹੁੰਦਾ ਹੈ ਪਰ ਉਹਨਾਂ ਨੂੰ ਰਿਫਿਊਜ਼ਲ ਵੀ ਮਿਲਦੀ ਹੈ ਤੇ ਰਿਫਿਊਜ਼ਲ ਤੋਂ ਬਾਅਦ ਉਹ ਕਿਵੇਂ ਵੀਜ਼ਾ ਲੈ ਸਕਦੇ ਨੇ ਜਸਮੀਤ ਜੀ ਪ੍ਰੈਕਟੀਕਲ ਤਜਰਬਾ ਸਾਡੇ ਨਾਲ ਸਾਂਝਾ ਕਰਨਗੇ ਸੋ ਅਗਰ ਸਪਾਊਸ ਵੀਜ਼ਾ ਦੀ ਕੇਸ ਭਾਵੇਂ ਕੈਨੇਡਾ ਤੋਂ ਫਾਈਲ ਆਈ ਸੀ ਰਿਫਿਊਜ਼ ਹੋ ਗਈ ਭਾਵੇਂ ਇੰਡੀਆ ਤੋਂ ਫਾਈਲ ਆਈ ਸੀ ਰਿਫਿਊਜ਼ ਹੋ ਗਈ ਹੁਣ ਤੁਸੀਂ ਕਰਨਾ ਕੀ ਹੈ ਜਿਨ੍ਹਾਂ ਦੀ ਰਿਫਿਊਜ਼ਲ ਹੋਈ ਹੈ ਔਰ ਜਿਹੜੇ ਫਰੈਸ਼ ਸਪਾਊਸ ਕੇਸ ਜਾਣਾ ਚਾਹੁੰਦੇ ਨੇ ਕੈਨੇਡਾ ਆਪਣੇ ਸਪਾਊਸ ਕੋਲੇ ਉਹਨਾਂ ਲਈ ਵੀ ਆਪਸ਼ਨ ਜਸਮੀਤ ਜੀ ਸਾਡੇ ਨਾਲ ਸਾਂਝੀ ਕਰਨਗੇ ਜਸਮੀਤ ਜੀ ਬਹੁਤ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜਸਮੀਤ ਜੀ ਹੁਣ ਸਪਾਊਸ ਲਈ ਜੇ ਰਿਫਿਊਜ਼ਲ ਹੋ ਜਾਏ ਤਾਂ ਫਿਰ ਕੀ ਕਰਨਾ ਸੀ ਦੇਖੋ ਇਹ ਤੁਹਾਡੇ ਸਾਹਮਣੇ ਕੇਸ ਸਟਡੀ ਕਰਦੇ ਆ ਤਾਂ ਇਹ ਸਟੂਡੈਂਟ ਸਪਾਊਸ ਸੀ ਜੀ ਸੋ ਇਹਦੀ ਵਾਈਫ ਕੈਨੇਡਾ ਗਈ ਸੀ ਜਨਵਰੀ ਇੰਟੇਕ ਚ ਔਰ ਇਹਨਾਂ ਦਾ ਦਸੰਬਰ ਤੋਂ ਹੀ ਸਪਾਊਸ ਕੇਸ ਲੱਗਾ ਹੋਇਆ ਸੀ ਜੀ ਐਂਡ ਜੇ ਤੁਸੀਂ ਕਹੋਗੇ ਤਾਂ ਇਹ ਤੁਹਾਨੂੰ ਵੀ ਦਿਖਾ ਸਕਦਾ ਮੈਂ ਸਾਰੇ ਦਰਸ਼ਕਾਂ ਨੂੰ ਵੀ ਇਹ ਡਬਲਿਊ ਦੇ ਰਿਲੇਟਡ ਡਬਲਿਊ ਕਰਕੇ ਹੁੰਦਾ ਯਾਨੀ ਵਰਕ ਪਰਮਿਟ ਦੀ ਫਾਈਲ ਜੀ ਐਸਓਡਬਲਿਊਪੀ ਦੀ ਫਾਈਲਸ ਸਪਾਊਸ ਓਪਨ ਵਰਕ ਪਰਮਿਟ ਦੀ ਫਾਈਲ ਲੱਗੀ ਸੀ ਇਹਨਾਂ ਨੂੰ ਐਂਡ ਇਹਨਾਂ ਦਾ ਰਿਫਿਊਜ਼ਲ ਆ ਗਿਆ 2 ਅਪ੍ਰੈਲ ਨੂੰ 2 ਅਪ੍ਰੈਲ 2 ਅਪ੍ਰੈਲ 2024 ਚ ਅਪਰੂਵਲ ਰਿਫਿਊਜ਼ਲ ਆ ਗਿਆ ਫਿਰ ਰਿਫਿਊਜ਼ਲ ਬਾਹਰੋਂ ਆਇਆ ਸੀ ਸਾਡੇ ਕੋਲੋਂ ਨਹੀਂ ਆਇਆ ਕਿ ਇਹਨੇ ਸਾਨੂੰ ਅਪਰੋਚ ਕੀਤਾ ਇਹਨਾਂ ਨੇ ਕਿ ਕੀ ਬਣ ਸਕਦਾ ਸਾਡਾ ਕੈਨੇਡਾ ਦਾ ਜਾਣਦਾ ਸੋ ਤੁਹਾਨੂੰ ਪਤਾ ਹੈ ਕਿ ਜਦੋਂ ਤੁਹਾਡਾ ਸਪਾਊਸ ਡਿਪਲੋਮਾ ਕੋਰਸ ਚ ਗਿਆ ਹੁਣ ਤੁਸੀਂ ਕੈਨੇਡਾ ਸਪਾਊਸ ਵੀਜ਼ਾ ਤੇ ਨਹੀਂ ਜਾ ਸਕਦਾ ਸੋ ਦੇਖੋ ਜਾਂ ਤਾਂ ਜਦੋਂ ਤੁਹਾਡਾ ਸਪਾਊਸ ਵਰਕ ਪਰਮਿਟ ਤੇ ਆ ਜਾਏਗਾ ਫਿਰ ਆਪਾਂ ਵਰਕ ਪਰਮਿਟ ਦੀ ਫਾਈਲ ਲਾ ਸਕਦੇ ਹਾਂ ਸੋ ਸਪਾਊਸ ਉਥੇ ਬਰਥਡੇਸ ਹੀ ਕਸੀ ਬਰਥਡੇ ਦਾ ਰੀਜ਼ਨ ਲੈ ਕੇ ਇਹਨਾਂ ਦੀ ਵਿਜ਼ਿਟਰ ਦੀ ਫਾਈਲ ਲਾਉਂਦੇ ਸੋ ਇਹਦੇ 'ਚ ਵੀ ਲਿਖਿਆ ਦੇਖੋ ਵੀ ਜੀ ਵੀ ਹੈ ਪਰ ਯੂਸੀਆਈ ਨੰਬਰ ਸੇਮ ਹੈ ਜਿਹੜਾ ਯੂਨੀਕ ਕਲਾਇੰਟ ਆਈਡੈਂਟੀਫਾਇਰ ਹੁੰਦਾ ਉਸੇ ਉਸੇ ਤੁਏ ਵੀ ਅਸੀਂ ਇਹਨਾਂ ਦੀ ਵਿਜ਼ਿਟਰ ਦੀ ਫਾਈਲ ਲਗਾਈ ਆਫਟਰ ਸਪਾਊਸ ਰਿਫਿਊਜ਼ਲ ਆਫਟਰ ਸਪਾਊਸ ਰਿਫਿਊਜ਼ਲ ਆ ਵਿਜ਼ਿਟਰ ਦੀ ਫਾਈਲ ਲੱਗੀ ਤੇ ਇਹਨਾਂ ਦਾ ਵੀਜ਼ਾ ਅਪਰੂਵ ਹੋ ਗਿਆ ਪੀਪੀਆਰ ਆ ਗਿਆ ਬਿਲਕੁਲ ਠੀਕ ਹੈ ਇਹਦਾ ਮਤਲਬ ਇਹ ਹੈ ਕਿ ਅਗਰ ਸਪਾਊਸ ਰਿਫਿਊਜ਼ ਹੁੰਦਾ ਤੇ ਵਿਜ਼ਿਟਰ ਤੇ ਜਾ ਸਕਦਾ ਉਹਦੇ ਲਈ ਲੌਜੀਕ ਆਧਾਰ ਹੋਣਾ ਚਾਹੀਦਾ ਲੋਜੀਕ ਸਰ ਵੈਸੇ ਵੀ ਜਿੰਨਾ ਦੇ ਵੀ ਸਪਾਊਸ ਚ ਤੁਹਾਡੀ ਵਾਈਫ ਉਥੇ ਕੈਨੇਡਾ ਹੈਗੀ ਹੈ ਜਾਂ ਕਿਸੇ ਵੀ ਦੇਸ਼ ਹੈਗੀ ਜਰਮਨੀ ਹੈਗੀ ਯੂ ਐਸ ਏ ਹੈਗੀ ਆਸਟ੍ਰੇਲੀਆ ਹੈਗੀ ਹੈ ਡਿਪੈਂਡੈਂਟ ਨਹੀਂ ਲੱਗ ਸਕਦਾ ਤਾਂ ਕਿਸੇ ਵੀ ਕੰਟਰੀ ਦਾ ਆਪਾਂ ਵਿਜ਼ਟਰ ਵੀਜ਼ਾ ਅਪਲਾਈ ਕਰ ਸਕਦੇ ਇਸ ਤੋਂ ਸੋਲਿਡ ਰੀਜ਼ਨ ਕੀ ਹੋਏਗਾ ਕਿ ਮੈਂ ਆਪਣੀ ਵਾਈਫ ਦਾ ਬਰਥਡੇ ਮਨਾਣ ਜਾਣਾ ਹੈ ਜਾਂ ਸਾਡੀ ਐਨੀਵਰਸਰੀ ਮਨਾਣ ਜਾਣਾ ਹੈ ਜਾਂ ਤੁਸੀਂ ਤੁਹਾਡੀ ਵਾਈਫ ਇਸ ਤੋਂ ਜ਼ਿਆਦਾ ਕਲੋਜ਼ ਰਿਲੇਸ਼ਨ ਤੱਕ ਜਾਂ ਕੋਈ ਬੰਦਾ ਬਿਮਾਰ ਠਮਾਰ ਰਿਹਾ ਤੇ ਉਦੋਂ ਵੀ ਬੰਦਾ ਸਾਡੀ ਵਾਈਫ ਨੂੰ ਵਿਜ਼ਟਰ ਵੀਜ਼ਾ ਅਪਲਾਈ ਕਰਨ ਲਈ ਸਪਾਊਸ ਨੂੰ ਵਿਜ਼ਟਰ ਵੀਜ਼ਾ ਅਪਲਾਈ ਕਰਨ ਲਈ ਕੋਈ ਰੀਜ਼ਨ ਨਹੀਂ ਚਾਹੀਦਾ ਕੋਈ ਰੀਜ਼ਨ ਸੋ ਆਪਣੇ ਸਪਾਊਸ ਨੂੰ ਮਿਲਣ ਜਾ ਸਕਦਾ ਹੈ ਐਂਡ ਲੈਂਡਮਾਰਕ ਇਮੀਗ੍ਰੇਸ਼ਨ ਦੀ ਐਕਸਪਰਟਾਈਜ਼ ਹੈ ਇਹਦੇ ਵਿੱਚ ਕਿ ਤੁਹਾਨੂੰ ਵਿਜ਼ਟਰ ਵੀਜ਼ਾ ਬਹੁਤ ਹੀ ਅਫੋਰਡੇਬਲ ਕੋਸਟ ਸਾਡੀ ਫੀਸ 20000 ਰੁਪਈਆ ਸਿਰਫ ਕਿਸੇ ਨੂੰ 10 ਲੱਖ 5 ਲੱਖ ਦੇਣ ਦੀ ਲੋੜ ਨਹੀਂ ਹੈਗੀ ਕਈ ਵਾਰੀ ਅਸੀਂ ਕਹਿੰਦੇ ਹਾਂ ਕਿ ਯਾਰ ਵੀਜ਼ੇ ਤੋਂ ਬਾਅਦ ਲੈ ਲਈ ਪੈਸੇ ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਡਾਕੂਮੈਂਟਸ ਤੁਸੀਂ ਸਾਰੇ ਜੀ ਆਪਣੇ ਲਾਉਗੇ ਔਰ ਤੁਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਪਏ ਹੋ ਤਾਂ ਆਪਾਂ ਕਿਸੇ ਨੂੰ 5 ਲੱਖ 10 ਲੱਖ ਕਿਉਂ ਦੇਣਾ ਪਰ ਤੁਸੀਂ ਬੜੀ ਇੰਪੋਰਟੈਂਟ ਗੱਲ ਕਹੀ ਪਟਿਆ ਸਾਹਿਬ ਮੈਂ ਬਹੁਤ ਸਾਰੇ ਕੇਸ ਸੁਣੇ ਨੇ ਕਿ ਉਹ ਲੱਖਾਂ ਰੁਪਏ ਦੇ ਕੇ ਵਿਸਟਰ ਵੀਜ਼ਾ ਲਵਾਦੇ ਉਹ ਸਰ ਮੈਨੂੰ ਇਹ ਲੱਗਦਾ ਕਿ ਉਹ ਲੋਕੀ ਪੇਪਰ ਦੇਖ ਤੁਕਤਰਾਂਦੇ ਆ ਕਿ ਯਾਰ ਮੈਂ ਪੇਪਰ ਨਹੀਂ ਦੇਣਾ ਪਰ ਜੇ ਤੁਹਾਡੇ ਪੇਪਰ ਸੋਲਿਡ ਹੈ ਤੁਹਾਡੇ ਪੇਪਰ ਆਪਣੇ ਹੈਗੇ ਆ ਤਾਂ ਤੁਸੀਂ ਆਪਣੇ ਪੇਪਰ ਲਗਾਓ ਨਾਲੇ ਤੁਸੀਂ ਇਹ ਚੀਜ਼ ਦੇਖੋ ਕਿ ਜਿਹੜੀ ਕੇਸ ਹਿਸਟਰੀ ਜਦੋਂ ਤੁਸੀਂ ਕਿਸੇ ਨੂੰ ਕਹਿੰਦੇ ਨਾ ਮੇਰੇ ਪੇਪਰ ਬਣਾ ਦੇ ਮਤਲਬ ਪਹਿਲੀ ਗੱਲ ਤਾਂ ਫਰਾਡ ਹੈ ਜੀ ਦੂਜੀ ਗੱਲ ਇਨੀ ਗੱਲ ਹੈ ਤੀਜੀ ਗੱਲ ਤੁਹਾਨੂੰ ਪਤਾ ਨਹੀਂ ਤੁਹਾਡੇ ਫਾਈਲ ਤੇ ਕੀ ਚੜਿਆ ਹੈ ਕੱਲ ਨੂੰ ਜੇ ਤੁਹਾਡਾ ਵੀਜ਼ਾ ਆ ਵੀ ਜਾਂਦਾ ਹੈ ਤਾਂ ਉੱਥੇ ਪਹੁੰਚ ਕੇ ਤੁਹਾਡੀ ਫਾਈਲ ਚ ਕੀ ਲੱਗਾ ਸੀ ਕਿਹੜਾ ਪੇਪਰ ਲੱਗਾ ਸੀ ਕਿਹੜੀ ਕੀ ਕਹਿੰਦੇ ਆ ਨੌਕਰੀ ਲੱਗੀ ਸੀ ਕਿ ਬੈਂਕ ਸਟੇਟਮੈਂਟ ਲੱਗੀ ਸੀ ਕੀ ਐਕਸਪੀਰੀਅੰਸ ਸਰਟੀਫਿਕੇਟ ਲੱਗਾ ਤੁਹਾਨੂੰ ਕੁਝ ਪਤਾ ਹੀ ਨਹੀਂ ਜੀ ਤੁਹਾਨੂੰ ਕੁਝ ਪਤਾ ਹੀ ਨਹੀਂ ਹੈਗਾ ਸੋ ਏਡਾ ਵੱਡਾ ਆਪਾਂ ਜਿਹਨੂੰ ਕਹਿੰਦੇ ਰਿਸਕ ਲੈ ਰਹੇ ਆ ਆਪਣੇ ਕੈਰੀਅਰ ਦੇ ਨਾਲ कि ਤੁਸੀਂ ਸਾਡੇ ਪੇਪਰ ਬਣਾ ਕੇ ਲਾ ਦਿਓ ਤੁਸੀਂ ਸਾਨੂੰ ਵੀਜ਼ਾ ਦਰਵਾ ਦਿਓ ਸੋ ਉ ਤਾਂ ਇੱਕ ਤੁੱਕਾ ਮਾਰਨ ਵਾਲੀ ਗੱਲ ਹੋ ਜਾਂਦੀ ਔਰ ਮੈਂ ਤੁਹਾਨੂੰ ਦੱਸਾਂ ਇਹਦੇ ਵਿੱਚ ਕੋਈ ਸੈਟਿੰਗ ਸ਼ੂਟਿੰਗ ਨਹੀਂ ਹੁੰਦੀ 15000 ਵੀਜ਼ਾ ਆਫੀਸਰ ਹੈਗੇ ਆ ਕੈਨੇਡਾ ਦੇ ਠੀਕ ਹੈ ਔਰ ਦੁਨੀਆ 'ਚ ਕਿਤੇ ਵੀ ਬੈਠੇ ਹੋ ਸਕਦੇ ਆ ਚਾਈਨਾ ਆਸਟ੍ਰੇਲੀਆ ਜ਼ਿੰਬਾਬਵੇ ਕਿਸੇ ਜਦੋਂ ਉਹਨਾਂ ਨੇ ਫਾਈਲ ਦੇਖਣੀ ਹੋ ਕਿਸੇ ਮੁਲਕ 'ਚ ਹੋ ਸਕਦੀ ਕਿਸੇ ਮੁਲਕ 'ਚ ਹੋ ਸਕਦੀ ਆਨਲਾਈਨ ਪ੍ਰੋਸੈਸ ਹੈ ਠੀਕ ਹੈ ਆਟਵਾ ਦਾ ਉਹਨਾਂ ਦਾ ਸੈਂਟਰਲ ਪ੍ਰੋਸੈਸਿੰਗ ਸੈਂਟਰ ਹੈਗਾ ਸੀਪੀਸੀ ਜਿਹਨੂੰ ਅਸੀਂ ਕਹਿ ਸਕਦੇ ਆ ਉਹ ਆਟਵਾ ਤੇਗੇ ਆਈਐਸਸੀਸੀ ਦਾ ਸੀਪੀਸੀ ਆਟੋ ਹੈ ਬਟ ਦੇ ਕੈਨ ਡੂ देयर ਵਰਕ ਆਨਲਾਈਨ ਸੋ ਕਿਸੇ ਵੀ ਮੁਲਕ ਚ ਹੋ ਸਕਦੇ ਆ ਰਿਪੋਰਟਿੰਗ ਉਹਨਾਂ ਦੀ ਆਟੋਵਾ ਸੀਪੀਸੀ ਨੂੰ ਆ ਤਾਂ 15000 ਵੀਜ਼ਾ ਆਫੀਸਰ ਦੇ ਕੋਈ ਕਹੇ ਕਿ ਮੇਰੀ ਸੈਟਿੰਗ ਹੈ ਪਹਿਲੀ ਗੱਲ ਤੋਂ ਝੂਠ ਬੋਲਦਾ ਸਰਾਸਰ ਝੂਠ ਬੋਲਦਾ ਜੇ ਤੁਹਾਨੂੰ ਕਹੇ ਕਿ ਮੇਰੀ ਸੈਟਿੰਗ ਹੈ ਮੈਸੇਜ ਮੈਂ ਵੀਜ਼ਾ ਲਵਾ ਦਾਂਗਾ ਉੱਥੋਂ ਉੱਠ ਜਾਓ ਨਾ ਪੈਸੇ ਬਰਬਾਦ ਕਰੋ ਆਪਣੇ ਸੋ ਤੁੱਕਾ ਮਾਰਦਾ ਕੰਸਲਟੈਂਟ ਕਿ ਯਾਰ ਦਾਸਲਾ ਹੈ ਕੇ ਇਸ ਫਰੀ ਵਾਲੇ ਇੱਕ ਤਾਂ ਆ ਗਿਆ 5 ਲੱਖ ਬਣ ਗਿਆ ਕੀ ਮਾੜਾ ਸਰ ਜੀ ਕੋਈ ਮਾੜੀ ਇਹ ਜੀ ਗੱਲ ਕੋਈ ਮਾੜੀ ਨਹੀਂ ਹੈਗੀ ਸੋ ਇਹ ਚੀਜ਼ ਸਾਰਿਆਂ ਨੂੰ ਸਮਝਣ ਦੀ ਗੱਲ ਹੈਗੀ ਹੈ ਕਿ ਆਪਾਂ ਕਿਸੇ ਨੂੰ ਲੱਖਾਂ ਰੁਪਏ ਨਹੀਂ ਦੇਣਾ ਚਾਹੇ ਟੂਰਿਸਟ ਹੈ ਚਾਹੇ ਸਟੱਡੀ ਹੈ ਕਿਸੇ ਨੂੰ ਕੋਈ ਐਡਵਾਂਸ ਪੈਸਾ ਤਾਂ ਦੇਣਾ ਹੀ ਨਹੀਂ ਕਿਉਂਕਿ 2 ਲੱਖ ਦੇ ਦੋ ਪੇਪਰ ਬਣਾਉਣ ਦਾ ਇਹ ਫੰਡ ਸ਼ੋ ਦੇ ਬਿਲਕੁਲ ਨਹੀਂ ਬਿਲਕੁਲ ਇਮਾਨਦਾਰੀ ਨਾਲ ਤੁਸੀਂ ਜਨੂਨ ਪੇਪਰ ਵਰਕ ਕਰੋ ਔਰ ਲੈਂਡਮਾਰਕ ਤੇ ਜਸਮੀਤ ਪਾਟਿਆ ਜੀ ਅਵੇਲੇਬਲ ਨਹੀਂ ਤੁਸੀਂ ਗੱਲ ਕਰੋ ਸਕਰੀਨ ਤੇ ਨੰਬਰ ਹੈ 90413 90412 ਜਸਮੀਤ ਜੀ ਹੁਣ ਜਿਹੜਾ ਜਿਨ੍ਹਾਂ ਦੇ ਸਪਾਊਸ ਕੈਨੇਡਾ ਚ ਪੜਨ ਚਲੇ ਗਏ ਭਾਵੇਂ ਉਹ 10+2 ਤੋਂ ਬਾਅਦ ਗਏ ਨੇ ਭਾਵੇਂ ਉਹ ਛਿਆਣੀ ਉਮਰ ਦੇ ਗਏ ਨੇ ਕਿੰਨੇ ਦਿਨਾਂ ਬਾਅਦ ਮਿਸਟਰ ਵੀਜ਼ਾ ਅਪਲਾਈ ਕਰਨ ਇਹ ਵੀ ਬੜਾ ਭਲੇਖ ਹੈ ਇਮੀਡੀਏਟਲੀ ਅਪਲਾਈ ਕਰ ਸਕਦੇ ਆ ਇਮੀਡੀਏਟਲੀ ਤੁਸੀਂ ਆਪਣਾ ਵਿਜ਼ਟਰ ਵੀਜ਼ਾ ਅਪਲਾਈ ਕਰ ਸਕਦੇ ਹੋ ਪਰ ਇਹ ਵੀਜ਼ਾ ਕਿੰਨੀ ਡੇਰ ਲਈ ਲੱਗ ਕੇ ਆਉਂਦਾ ਜਦੋਂ ਇੱਕ ਵਾਰ ਮਿਸਟਰ ਵੀਜ਼ਾ ਲੱਗ ਜਾਂਦਾ ਹੈ ਕੀ ਇਹ ਵੀਜ਼ਾ ਹਰ ਵਾਰ ਫਿਰ ਲੈਣਾ ਪੈਂਦਾ ਜਿੱਦ ਕੋਈ 10 ਸਾਲ ਦਾ ਵੀਜ਼ਾ ਜੀ 6 ਮਹੀਨੇ ਦੀ ਵਿਜ਼ਿਟ ਕਰ ਸਕਦੇ ਹੋ ਤੁਸੀਂ ਕੋਈ ਪ੍ਰੋਬਲਮ ਨਹੀਂ ਹੈ 10 ਇਅਰਸ ਦਾ ਵੀਜ਼ਾ ਮਤਲਬ ਡਿਜੀਟਲ ਵੀਜ਼ਾ ਤੇ 6 ਮਹੀਨੇ ਲਈ ਜਾ ਸਕਦਾ ਹੈ ਬਿਲਕੁਲ ਬਿਲਕੁਲ ਤੇ 6 ਮਹੀਨੇ ਬਾਅਦ ਵਾਪਸ ਆ ਕੇ ਫਿਰ ਦੁਬਾਰਾ ਕਿੰਨੀ ਦੇਰ ਬਾਅਦ ਜਾ ਸਕਦਾ ਬਿਲਕੁਲ ਸੋ ਜੇ ਤੁਸੀਂ 6 ਮਹੀਨੇ ਲਈ ਉੱਥੇ ਜਾਂਦੇ ਹੋ ਤਾਂ ਵੀ ਸੋਲੂਸ਼ਨ ਹੈ ਉੱਥੋਂ ਯੂ ਐਸ ਏ ਦਾ ਵੀਜ਼ਾ ਲੈ ਲਓ ਜੀ ਠੀਕ ਹੈ ਐਂਡ ਯੂ ਐਸ ਏ 15 ਦਿਨ ਦੀ ਐਂਟਰੀ ਪਾ ਕੇ ਫਿਰ ਕੈਨੇਡਾ ਮੁੜੇ ਅੱਛਾ ਇਦਾਂ ਵੀ ਹੁੰਦਾ ਬਿਲਕੁਲ ਠੀਕ ਹੈ ਸੋ ਇਹ ਤਕਨੀਕੀ ਗੱਲਾਂ ਨੇ ਮੈਨੂੰ ਲੱਗਦਾ ਹੈ ਇਹ ਵੀਡੀਓ ਤੁਹਾਡੀ ਬਹੁਤ ਹੈਲਪਫੁਲ ਰਹਿਣੀ ਹੈ ਕਿ ਕਿਵੇਂ ਤੁਸੀਂ ਅਗਰ 6 ਮਹੀਨੇ ਤੁਸੀਂ ਸਪਾਊਸ ਦੇ ਨਾਲ ਆਪਣਾ ਰਹਿ ਰਹੇ ਹੋ ਫਿਰ 15 ਦਿਨ ਯੂਐਸਏ ਦਾ ਵੀਜ਼ਾ ਲੈ ਕੇ ਫਿਰ ਉੱਥੇ ਵਾਪਸ ਆ ਸਕਦੇ ਹੋ ਕੈਨੇਡਾ ਔਰ ਯੂਐਸਏ ਦੇ ਵਿੱਚ ਕੋਈ ਬਹੁਤੀ ਜ਼ਿਆਦਾ ਵਾਟ ਨਹੀਂ ਬਿਲਕੁਲ ਨੇੜੇ-ਨੇੜੇ ਨੇ ਨਾਲ ਕੰਨ ਜੁੜਦੀ ਹੈ ਦੋਨਾਂ ਮੁਲਕਾਂ ਦੀ ਸੋ ਇਹ ਬੜੀ ਇੰਪੋਰਟੈਂਟ ਗੱਲ ਹੈ ਔਰ ਮੈਨੂੰ ਲੱਗਦਾ ਹੈ ਕਿ ਇਹਦੇ ਤੇ ਜਦੋਂ ਸਪਾਊਸ ਕੇਸ ਹੈ ਤੇ ਡਾਕੂਮੈਂਟਸ ਨੇ ਜਿਹੜੇ ਉਹ ਬਹੁਤ ਸਧਾਰਨ ਨੇ ਕੋਈ ਬਹੁਤ ਜ਼ਿਆਦਾ ਸ਼ਰਤ ਤਾਂ ਨਹੀਂ ਵੀ ਜਿਹੜਾ ਪਿੱਛੇ ਇੰਡੀਆ ਚ ਹੈ ਸਪਾਊਸ ਦਾ ਪਾਰਟਨਰ ਉਹਦੀ ਬਹੁਤ ਵੱਡੀ ਰਿਟਰਨ ਹੁੰਦੀ ਹੈ। ਸੋ ਦੇਖੋ ਨਹੀਂ ਰਿਟਰਨ ਬਹੁਤ ਵੱਡੀ ਤਾਂ ਨਹੀਂ ਦੇਖੋ ਜੇ ਤੁਸੀਂ ਕੰਮਕਾਜੀ ਹੋ ਜੇ ਤੁਸੀਂ ਕੋਈ ਵੀ ਕੰਮ ਕਰਦੇ ਹੋ ਖੇਤੀ ਬਾੜੀ ਕਰਦੇ ਹੋ ਕੋਈ ਜੌਬ ਕਰਦੇ ਹੋ ਦੇਖੋ ਉਹਦੇ ਤੇ ਪ੍ਰੂਫ ਹੋਣੀ ਚਾਹੀਦੀ ਜੀ ਜੇ ਤੁਸੀਂ ਕੰਮਕਾਜੀ ਨਹੀਂ ਹੋ ਤਾਂ ਤੁਹਾਡੇ ਪੇਰੈਂਟਸ ਦੇ ਪ੍ਰੂਫ ਹੋਣੇ ਚਾਹੀਦੇ ਮਤਲਬ ਕਿਸ ਤਰੀਕੇ ਦਾ ਸਰਵਾਈਵ ਕਰ ਰਹੇ ਹੋ ਤੁਸੀਂ ਇੰਡੀਆ ਜੀ ਸੋ ਜੇ ਦਾ ਤੁਸੀਂ ਕੰਮਕਾਜੀ ਹੋ ਤਾਂ ਆਪਣੇ ਸਬੂਤ ਹੋਣੇ ਚਾਹੀਦੇ ਆ ਜੇ ਤੁਸੀਂ ਕੰਮ ਨਹੀਂ ਕਰਦੇ ਹੋ ਤਾਂ ਤੁਹਾਡੇ ਪੇਰੈਂਟਸ ਦੇ ਪ੍ਰੂਫ ਹੋਣੇ ਚਾਹੀਦੇ ਜੀ ਸੋ ਬੜੀ ਮਹੱਤਵਪੂਰਨ ਜਾਣਕਾਰੀ ਸਪouses ਵੀਜ਼ਨ ਨਾਲ ਸੰਬੰਧਿਤ ਸਾਡੇ ਨਾਲ ਜਸਮੀਤ ਬਾੜੀਆ ਜੀ ਨੇ ਸਾਂਝੀ ਕੀਤੀ ਹੈ ਡਾਕੂਮੈਂਟਸ ਵੀ ਦੱਸ ਰਹੇ ਸੀ ਸੋ ਜੈਨੂਇਨ ਡਾਕੂਮੈਂਟਸ ਔਰ ਜੈਨੂਇਨ ਰਿਟਰਨ ਜਿਹੜੀ ਉਹੀ ਇਹਦੇ ਲਈ ਚਾਹੀਦੀ ਹੈ ਸੋ ਤੁਸੀਂ ਤੁਰੰਤ ਅਪਲਾਈ ਕਰ ਸਕਦੇ ਹੋ ਔਰ ਇੱਕ ਕੇਸ ਸਟਡੀ ਤੋਂ ਬਾਅਦ ਮੈਨੂੰ ਲੱਗਦਾ ਹੈ ਉਹ ਸਾਰੇ ਵਿਦਿਆਰਥੀ ਜਿਹੜੇ ਕਨਫਿਊਜ਼ ਸੀ ਉਹਨਾਂ ਨੂੰ ਕਲੈਰਿਟੀ ਮਿਲੀ ਹੈ ਥੈਂਕ ਯੂ ਸੋ ਮੱਚ 90413 90412 ਤੇ ਤੁਸੀਂ ਜਸਮੀਤ ਜੀ ਨਾਲ ਗੱਲ ਕਰ ਸਕਦੇ ਹੋ ਥੈਂਕ ਯੂ ਥੈਂਕ ਯੂ